ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਣੋਚਾਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਬਾਈ ਸੁਖਦੇਵ ਸਿੰਘ ਦੇ ਕੋਲ। ਹਰ ਵਾਰ ਦੀ ਤਰ੍ਹਾਂ ਦੋਸਤੋ ਇਸ ਘਰੋਂ ਤੁਹਾਨੂੰ ਆਪਾਂ ਨਗ ਜਿਹੜੇ ਹੈਗੇ ਆ ਕੋਈ ਚਾਰ ਪੰਜ ਜ਼ਰੂਰ ਦਿਖਾਈਦੇ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵੈੜਾਂ ਹੋਣਗੀਆਂ। ਪੂਰੀ ਡਿਟੇਲ ਹਰ ਵਾਰ ਦੀ ਤਰ੍ਹਾਂ ਆਪਾਂ ਬਾਈ ਸੁਖਦੇਵ ਤੋਂ ਇਨਫੋਰਮੇਸ਼ਨ ਲੈ ਲਾਂਗੇ।
ਤਿੰਨ ਆ।
ਤਿੰਨ ਵੈੜਾਂ ਜੀ, ਤਿੰਨ ਵੈੜਾਂ ਦਿਖਾ ਦਾਂਗੇ। ਚਲੋ, ਤੇ ਅਠਾਰਾਂ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਆਓ ਕਰਦੇ ਹਾਂ ਗੱਲਬਾਤ ਬਾਈ ਸੁਖਦੇਵ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ ਆ। ਸੁਖਦੇਵ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੋ?
ਬੜੇ ਵਧੀਆ, ਹੋਰ ਸੁਣਾ?
ਬਸ ਚੜ੍ਹਦੀ ਕਲਾ, ਹੋਰ ਸੁਣਾਓ ਠੀਕ ਠਾਕ?
ਆ ਚੰਗੇ ਚੰਗੇ, ਮੌਸਮ ਵਾਂਗੂ ਪੂਰੇ ਮਿਹਰਬਾਨ ਹੋਏ ਫਿਰਦੇ ਜੇ।
ਮੌਸਮ ਮੈਂ ਨਾ ਅੱਜ ਕਰਤਾ ਠੰਡਾ ਰੱਬ ਨੇ ਵੀ। ਹਾਂਜੀ ਹੋਰ।
ਸੁਖਦੇਵ ਬਾਈ, ਪਸ਼ੂ ਉਹਦੇ ਵੇਖੇ ਸੀਗੇ?
ਹਾਂਜੀ, ਉਦੋਂ ਹਰਾ ਮਾਲ ਵੀਰੇ ਵੇਚ ਗਿਆ।
ਚਲੋ ਵਧੀਆ ਹੋ ਗਿਆ। ਰੇਟ ਪੜਤਾ ਵੀ ਬਿਲਕੁਲ ਹੌਲਾ ਜਿਹਾ ਸੀਗਾ।
ਹਾਂਜੀ, ਭਾਅ ਹੀ ਨਾ ਬਾਜ਼ਾਰ ਦਾ।
ਹੂੰ
ਬਾਕੀ ਚਲੋ ਭਾਅ ਨਾਲ ਲਿਆ, ਭਾਅ ਨਾਲ ਅਗਲੇ ਨੂੰ ਦੇ ਦਿੱਤਾ ਆਪਾਂ।
ਹਾਂ, ਛੋਟੇ ਪਸ਼ੂ ਚਲੋ ਇੰਨੀ ਕੁ ਕੀਮਤ ਮੈਨੂੰ ਲੱਗਦਾ ਵੀ ਚਲੋ ਸਾਰੇ ਭੈਣ ਭਰਾ ਲਾਉਣੀ ਸੌਖੀ ਸਮਝਦੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੁੱਧ ਜਿਹੜਾ ਫਿਰ ਵੀ ਅੱਠ ਨੌ ਨੌ ਦਸ ਦਸ ਕਿਲੋ ਚਵਾ ਦੇਣਾ ਇਹਨਾਂ ਨੇ।
ਦੇਈ ਜਾਂਦੇ। ਹਾਂਜੀ ਹਾਂਜੀ।
ਅੱਜ ਕਿੰਨੇ ਪਕਾਊ ਆ?
ਤਿੰਨ ਗਾਈਆਂ ਅੱਜ ਆਪਣੇ ਕੋਲ।
ਸੂਈਆਂ ਤਾਜ਼ੀਆਂ ਕਿ ਕੁਝ ਉੱਚੇ ਬੱਚੇ 'ਚ ਵੀ ਆ?
ਇੱਕ ਵੈੜ ਤਾਜੀ ਸੂਈ ਹੈ ਤੇ ਇੱਕ ਵੈੜ ਗੱਭਣ ਹੈ, ਦੋ ਵੈੜਾਂ ਗੱਭਣ।
ਦੋ ਗੱਭਣ ਨੇ।
ਹਾਂਜੀ, ਇੱਕ ਤਾਜੀ ਸੂਈ।
ਲਓ ਵੀ ਸੁਖਦੇਵ ਭਾਈ, ਪਹਿਲੇ ਸਟਾਰਟ ਕਰ ਲਈਏ ਜਿਹੜੀ ਆ ਤਾਜ਼ੀ ਸੂਈ ਸਵਾਈ ਆ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਸੂਈ ਹੈ?
ਇਹ ਦੂਜਾ ਸੂਆ ਵੱਛੀ।
ਦੂਜਾ ਸੂਆ, ਕ੍ਰੋਸ ਵਿੱਚ ਆ ਗਈ ਵੈਸੇ ਹੈ, ਜਰਸੀ ਕ੍ਰੋਸ।
ਹਾਂਜੀ ਹਾਂਜੀ। ਜਰਸੀ ਕ੍ਰਾਸ ਆ, ਕਾਲੀ ਜਰਸੀ।
ਹੂੰ ਠੀਕ ਆ।
ਬੂਥੀ ਵੇਖੋ ਵੈੜ,
ਬਾਕੀ ਫੇਸ ਕੁਆਲਿਟੀ ਵੇਖੋ ਦੋਸਤੋ, ਬਿਲਕੁਲ ਛੋਟਾ ਜਿਹਾ ਕੰਨ ਆ, ਜਿੱਦਾਂ ਬਿਲਕੁਲ ਜਰਸੀ ਆਪਾਂ ਵੇਖਦੇ ਹਾਂ, ਜਰਸੀ ਵੀ ਉਹਨਾਂ ਦਾ ਬਲੈਕ ਜਰਸੀ ਆ ਗਈ ਹੈ, ਠੀਕ ਆ।
ਨਾ ਡਰੀ ਜਾ।
ਥੋੜਾ ਕ੍ਰੋਸ ਤੁਸੀਂ ਵਿੱਚ ਲੈ ਲਿਓ ਵੀ ਜਿਵੇਂ ਐਚ ਐਫ ਦਾ ਥੋੜੇ ਕੱਦ ਕਾਠ ਦੀ ਉੱਚੀ ਆ, ਠੀਕ ਆ। ਫੇਸ ਕੁਆਲਿਟੀ ਤੁਸੀਂ ਵੇਖੋਗੇ ਜਿਹੜੀ ਬੋਦੀ ਵਾਲੀ ਵੀ ਹੈਗੀ ਆ ਦੋਸਤੋ, ਜਿਵੇਂ ਐਚ ਐਫ ਦੇ ਵਿੱਚ ਆ। ਬਾਕੀ ਛੋਟਾ ਜਿਹਾ ਕੰਨ ਆ, ਜਿਹੋ ਜਿਹਾ ਜਰਸੀ ਦੇ ਵਿੱਚ ਫੇਸ ਕੁਆਲਿਟੀ ਆਉਂਦੀ ਆ। ਤੇ ਪੂਰਾ ਸਟਰਕਚਰ ਜਿਹੜਾ ਆ ਹੈਗਾ ਵੈੜ ਦਾ, ਥਣ ਥੁਣ ਵੇਖੋਗੇ ਤਾਂ ਪੂਰਾ ਉੱਪਰ ਜਿਹੜਾ ਮੱਝਾਂ ਵਾਲਾ ਥਣ ਆ, ਠੀਕ ਆ।
ਬੱਚਾ ਲੈ ਇੱਧਰ ਪੁੱਤ ਗਾੜੀ ਬੰਨ।
ਲੰਬਾਈ ਹੈ ਪੂਰੀ ਥਣ ਦੀ ਤੇ ਸਾਈਜ਼ ਪੂਰਾ ਜਿਹੜਾ ਦੋਸਤੋ ਹੈਗਾ ਹੱਥੀ ਚੁਬਾਈ ਵਾਲਾ ਥਣ। ਤੇ ਸੁਖਦੇਵ, ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਇਹਨੂੰ?
ਇਹਨਾਂ ਸੂਈ ਨੂੰ ਵੀਰ ਜੀ ਹੋ ਗਏ ਬਾਰਾਂ ਤੇਰਾਂ ਦਿਨ ਹੋਣਗੇ।
ਬਾਰਾਂ ਤੇਰਾਂ ਕੁ ਦਿਨ ਹੋ ਗਏ।
ਹਾਂਜੀ ਹਾਂਜੀ।
ਤੇ ਕੀ ਹੁਣ ਮੌਕੇ ਦਾ ਕੀ ਹਾਜ਼ਰ ਦੁੱਧ?
ਇਹ ਵੱਛੀ ਕੋਲ ਦੁੱਧ ਚੌਦਾਂ ਕਿਲੋ ਹੋਊਗਾ।
ਅੱਛਾ
ਹਾਂਜੀ, ਪਰ ਆਪਾਂ ਤੇਰਾਂ ਕਿਲੋ ਕਰਕੇ ਦੇਵਾਂਗੇ।
ਠੀਕ ਆ।
ਹਾਂਜੀ।
ਮਗਰ ਬੱਚਾ ਬੱਚਾ ਮੇਲ, ਹੂੰ ਮੇਲ ਕਾਫ ਆ ਦੋਸਤੋ ਥੱਲੇ ਆਹ ਬੱਚਾ ਤੁਸੀਂ ਵੇਖ ਰਹੇ ਹੋ, ਠੀਕ ਆ।
ਵੱਛਾ ਜੀ।
ਤੇ ਤੇਰਾਂ ਚੌਦਾਂ ਤੇਰਾਂ ਚੌਦਾਂ ਕਿਲੋ ਜਿਹੜਾ ਦੁੱਧ ਮੌਕੇ ਤੇ ਹਾਜ਼ਰ ਆ। ਤੇ ਸੁਖਦੇਵ ਭਾਈ
ਬੋਲੋ।
ਖੋਲੋ ਦਿਖਾਈਏ। ਇਹ ਸੂਆ ਪਹਿਲਾਂ ਦੱਸਿਆ ਕਿ ਦੂਜਾ ਸੀਗਾ?
ਨਹੀਂ ਨਹੀਂ, ਦੂਜਾ ਵੱਛੀ।
ਦੂਜਾ, ਦੂਜਣ, ਠੀਕ ਆ।
ਬਾਕੀ ਨਾ ਠੰਡੀ ਠੰਡੀ ਬੜੀ ਵੈੜ।
ਲਓ ਵੀ ਠੀਕ ਆ, ਸੀਲ ਸਾਊ ਪੂਰੀ ਆ ਬਾਈ ਸੁਖਦੇਵ ਲੈ ਕੇ ਵੈਸੇ ਮੋਸਟਲੀ ਬਿਲਕੁਲ ਸੀਲ ਸਾਊ ਪਸ਼ੂ ਆਉਂਦਾ। ਤੇ ਬਾਕੀ ਤਸੱਲੀ ਤੁਹਾਡੀ ਆ ਦੋਸਤੋ, ਤਸੱਲੀ ਆਪ ਵੀ ਤੁਸੀਂ ਦੋ ਟਾਈਮ ਕੋਈ ਵੀਰ ਕਰ ਲੇ ਚਵਾਈ ਕਰਕੇ, ਕੋਈ ਇੱਕ ਟਾਈਮ ਕਰ ਲੇ, ਠੀਕ ਆ।
ਲਓ ਜੀ, ਤੇ ਸੁਖਦੇਵ ਵੀਰੇ ਫਿਰ ਕੀ ਦਾ ਰਹੂਗਾ ਮੁੱਲ?
ਇਹਦਾ ਵੀਰ ਜੀ ਮੁੱਲ ਫੋਨ ਤੇ ਕਰਾਂਗੇ।
ਫੋਨ ਤੇ ਕਰੋਗੇ?
ਹਾਂਜੀ ਹਾਂਜੀ।
ਠੀਕ ਹੈ। ਵੈਸੇ ਤੇਰਾਂ ਲੀਟਰ ਕੋਈ ਵੀਰ ਆਵੇ ਚ-
ਮੈਂ ਨਾ ਠੰਡਾ ਕਰਕੇ ਭਾਵੇਂ ਕੋਈ ਚਾਰ ਡੰਗ ਚੋਈ ਜਾਵੇ, ਤੇਰਾਂ ਕਿਲੋ ਦੁੱਧ ਹੋਊ ਵੱਛੀ ਕੋਲ, ਹੋਊ ਚੌਦਾਂ, ਪਰ ਆਪਾਂ ਤੇਰਾਂ ਕਰਕੇ ਦੇਵਾਂਗੇ।
ਹੂੰ
ਬਾਕੀ ਚਵਾ ਪਸ਼ੂਆਂ ਦੀ ਬਿਲਕੁਲ ਓਕੇ ਹੋਊਗੀ ਵੱਛੀ, ਕੋਈ ਭੂਰ ਛਟਾ, ਕੋਈ ਥਣ ਘੱਟ ਵੱਧ ਨਹੀਂ ਹੋਊ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਆ।
ਹਾਂਜੀ, ਠੰਡੀ ਬੜੀ ਵੈੜ ਬਾਕੀ।
ਰੇਟ ਜਿਹੜਾ ਦੋਸਤੋ ਫੋਨ ਤੇ ਹੋਊਗਾ, ਬਾਕੀ ਨੰਬਰ ਬਿਲਕੁਲ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਪਏ ਆ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਰੇਟ ਦੀ ਕਰ ਸਕਦੇ ਹੋ, ਠੀਕ ਆ।
ਬਾਕੀ ਨਾ ਠੰਡੀ ਬੜੀ ਵੈੜ,
ਬਾਕੀ ਸੀਲ ਸਾਊ ਪੂਰੀ ਆ, ਤੁਸੀਂ ਆ ਵੀਡੀਓ ਦੇ ਵਿੱਚ ਇਹ ਦੇਖ ਲਓ, ਠੀਕ ਆ ਜੀ। ਤੇ ਥਣ ਥੁਣ ਵੀ ਪ੍ਰੋਪਰ ਵੇਖੋਗੇ ਤੁਸੀਂ, ਬਿਲਕੁਲ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ। ਚਵਾ ਪਸਮਾ ਇੱਕ ਨੰਬਰ,
ਮੈਂ ਨਾ ਬਿਲਕੁਲ ਓਕੇ ਹੋਊਗੀ ਵੱਛੀ। ਜੇ ਕੋਈ ਫਾਲਟ ਹੋਊ ਤਾਂ ਪਹਿਲਾਂ ਆਪਾਂ ਫੋਨ ਤੇ ਵੀਰ ਦੱਸਾਂਗੇ।
ਠੀਕ ਆ ਜੀ, ਬਿਲਕੁਲ ਬਿਲਕੁਲ। ਤੇ ਅੱਗੇ ਆਪਣੇ ਕੋਲ ਗੱਭਣ ਆ ਗਏ ਜੀ ਪਸ਼ੂ,
ਇਹ ਦੂਜਣ ਵੱਛੀ ਗੱਭਣ ਆ ਵੀਰੇ,
ਠੀਕ ਆ। ਦੂਜਾ ਸੂਆ ਸੂਣੀ ਆ ਗੱਭਣ, ਤੇ ਦਿਨ ਹਜੇ ਲਿਜਾਂਦੀ ਹੈ ਨਾ
ਇਹ ਪੰਦਰਾਂ ਕੁ ਦਿਨ ਲੈਂਦੀ ਵੈੜ। ਬਾਕੀ ਠੰਡੀ ਬੜੀ ਵੱਛੀ,
ਘੱਟੋ ਘੱਟ, ਠੀਕ ਆ ਜੀ। ਥਣ ਥੁਣ ਇਹਦਾ ਵੀ ਕਮਾਲ ਦਾ ਹੀ ਹੈ।
ਮੈਂ ਨਾ ਬਹੁਤ ਜ਼ਿਆਦੀ ਵੱਛੀ।
ਇਹ ਵੱਛੀ ਪਹਿਲਾਂ ਨੇ ਕਿ ਦੂਜੇ?
ਨਹੀਂ ਨਹੀਂ ਦੂਜਣ।
ਦੂਜਣ,
ਹਾਂਜੀ,
ਠੀਕ ਆ। ਥਣ ਥੁਣ ਦਾ ਸਾਈਜ਼ ਵਿੱਚ ਵੇਖੋਗੇ ਦੋਸਤੋ ਤਾਂ ਬਿਲਕੁਲ ਹੱਥੀ ਚਵਾਈ ਵਾਲਾ, ਠੀਕ ਆ।
ਹਾਲੇ ਦਿਨ ਨਾ ਪੰਦਰਾਂ ਵੱਛੀ ਲੈਂਦੀ ਆ।
ਲੇਵਟੀ ਹਜੇ ਬਣਾਉਣੀ ਆ, ਤਕਰੀਬਨ ਹਜੇ ਪੰਦਰਾਂ ਕੁ ਦਿਨ ਘੱਟੋ ਘੱਟ ਵੀ ਪਏ ਆ, ਬਾਈ ਕਹਿੰਦਾ ਵੀ ਪੰਦਰਾਂ ਦਿਨ ਲੈ ਜਾਊਗੀ। ਬਾਕੀ ਆ ਥਣ ਥੁਣ ਤੁਸੀਂ ਆ ਵੇਖੋ, ਆਹ ਕਰੋ ਚੈੱਕ ਜੀ, ਠੀਕ ਆ ਜੀ। ਵਿੱਥਾਂ ਬੁੱਥਾਂ ਵਧੀਆ ਨੇ ਅਗਲੇ ਪਿਛਲੇ ਥਣਾਂ ਦੇ ਵਿੱਚ। ਸੋ ਬਾਕੀ ਕੱਦ ਕਾਠ ਜਿਹੜਾ ਮੀਡੀਅਮ ਹੈਗਾ, ਠੀਕ ਆ, ਮੀਡੀਅਮ ਹਾਈਟ ਦੇ ਵਿੱਚ ਆ। ਤੇ ਪਸ਼ੂ ਹਰ ਤਰ੍ਹਾਂ ਦਾ ਜਿਹੜਾ ਦੋਸਤੋ ਤੁਹਾਨੂੰ ਇੱਥੋਂ ਮਿਲ ਜਾਂਦਾ, ਠੀਕ ਆ। ਜੇ ਕਿਸੇ ਵੀਰ ਨੇ ਥੋੜ੍ਹੇ ਬਹੁਤੇ ਪੈਸੇ ਖਰਚ ਕਰਨੇ ਆ, ਤੋਕੜ ਗਾਂ ਗੱਭਣ ਪਸ਼ੂ ਵੀ ਮਿਲ ਜਾਂਦੇ ਆ। ਸੱਜਰ ਜਿਹੜੀਆਂ ਵੱਛੀਆਂ ਦੋਸਤੋ ਵੀ ਬਿਲਕੁਲ ਵਾਜਬ ਜਿਹੇ ਰੇਟਾਂ ਦੇ ਵਿੱਚ ਤੁਹਾਨੂੰ ਮਿਲ ਜਾਂਦੀਆਂ ਨੇ ਇਸ ਤਰ੍ਹਾਂ।
ਬਾਕੀ ਠੰਡੀ ਬੜੀ ਵੱਛੀ। ਬਾਕੀ ਹਲੇ ਨਾ ਲਾਲ ਲੋਟ ਬੜੇ ਢਿੱਲੇ ਵੈੜ ਦੇ, ਬਾਨੀ ਚੰਗੀ ਆ।
ਹੂੰ
ਅਗਲੇ ਦਿਨ ਦਸ ਲੈ ਜੇ, ਬਾਰਾਂ ਲੈ ਜੇ, ਕਿੰਨੇ।
ਬਾਕੀ ਸੀਲ ਸਲੱਗ ਵੀ ਸੁਖਦੇਵ ਸਿੰਘ ਪੂਰੀ ਹੈ ਨਾ।
ਮੈਂ ਨਾ ਪੂਰੀ ਠੰਡੀ ਵੈੜ ਆ, ਨਾਲ ਡਰੀ ਜਾਂਦੀ ਆ।
ਹਾਂ ਠੀਕ ਆ। ਤੇ ਕਿੰਨਾ ਕੁ ਮੁੱਲ ਕਰਦੇ ਆ ਬਈ ਇਹਦਾ?
ਇਹਦਾ ਵੀਰ ਜੀ ਮੁੱਲ ਫੋਨ ਤੇ ਕਰਾਂਗੇ।
ਫੋਨ ਤੇ ਅੱਜ ਫਿਰ ਸਾਰੇ ਫੋਨ ਤੇ ਕਰੋਗੇ?
ਹਾਂਜੀ ਹਾਂਜੀ, ਅੱਜ ਫੋਨ ਤੇ ਕਰ ਦੇਣੇ ਫੋਨ।
ਅੱਛਾ ਜੀ, ਜਾਇਜ਼ ਹੀ ਹੋਊਗਾ ਵੈਸੇ।
ਹਾਂਜੀ ਹਾਂਜੀ, ਜਾਇਜ਼ ਹੋਊ, ਪਰ ਬਾਕੀ ਜ਼ਿਆਦਾ ਭਾਅ ਵੱਟਾ ਨਹੀਂ ਹੋਊਗਾ।
ਠੀਕ ਹੈ ਵੀਰ।
ਹਾਂਜੀ,
ਫੋਨ ਜਿਹੜਾ ਦੋਸਤੋ ਸੈਕਿੰਡ ਨੰਬਰ ਜਿਹੜੀ ਵੈੜ ਤੁਹਾਨੂੰ ਦਿਖਾਈ ਆ, ਇਹਦਾ ਮੁੱਲ ਜਿਹੜਾ ਭਾਅ ਪੜਤਾ ਕੀ ਹੈ, ਤੁਸੀਂ ਫੋਨ ਤੇ ਗੱਲਬਾਤ ਕਰਕੇ ਪੁੱਛ ਲਿਓ, ਠੀਕ ਆ। ਅੱਜ ਭਾਈ ਸੁਖਦੇਵ ਸਿੰਘ ਕਹਿੰਦਾ ਵੀ ਮੌਸਮ ਠੰਡਾ ਸਾਰੇ ਜਿਹੜੇ ਰੇਟ ਫੋਨ ਤੇ ਕਰਨੇ ਆ।
ਫੋਨ ਤੇ ਕਰਨਾ।
ਇਸ ਤੋਂ ਬਾਅਦ ਬਾਈ ਸੁਖਦੇਵ ਅੱਗੇ ਆ ਆ ਗਿਆ ਆਪਣੇ ਕੋਲ।
ਆ ਵੀਰ ਜੀ ਸੁਣੀ ਆ ਗਾਂ ਤੀਜਾ ਸੂਆ।
ਇਹ ਹਾਂ
ਆ ਤੇ ਗਾਂ ਕਾਹਦੀ ਮੈਂ ਆ ਦੇ
ਮੈਂ ਨਾ ਵੀ ਪੂਰੀ ਵੇਖੋ ਪਲੀ ਪੁਲੀ ਪੂਰੀ ਆ।
ਅਲੀ ਪੂਰੀ ਆ।
ਇਹ ਬਰੀਡ ਵਿੱਚ ਆ ਗਈ ਫਿਰ ਕਿਹੜੀ ਨਸਲ?
ਇਹ ਸਾਹੀਵਾਲ ਦਾ ਪੱਖ ਰੱਖਦੀ ਆ।
ਸਾਹੀਵਾਲ ਦਾ, ਇਹ ਬਲੈਕ।
ਹਾਂ, ਬਾਕੀ ਗਾਂ ਦੇ ਨਾ ਸਿੰਘ ਤੇ ਗਿੱਠ ਗਿੱਠ ਜ਼ਰੂਰ ਹੈਗੇ ਆ।
ਹੂੰ ਹੈ ਸੀਲ ਸੂ ਹੈ।
ਬਾਕੀ ਗਾਂ ਯਾਦ ਨਾ ਵਾਲੀ, ਬਾਕੀ ਉਹ ਸਿੰਘਾਂ ਤੋਂ ਮਾਰ ਖਾ ਗਈ ਗਾਂ ਫਿਰ। ਇੱਕੋ ਇੱਕ ਗਿੱਠ ਸਿੰਘ ਆਵੇ, ਜ਼ਿਆਦੇ ਨਹੀਂ ਆ।
ਹੂੰ ਵੈਸੇ ਸੀਲ ਸਾਊ ਆ
ਹਾਂ, ਬਾਕੀ ਠੰਡੀ ਬੜੀ ਗਾਂ, ਥਣ ਚੰਗਾ ਗਾਂ।
ਤੇ ਬਿਲਕੁਲ ਬਲੈਕ ਡਾਇਮੰਡ ਆ ਦੋਸਤੋ, ਬਿਲਕੁਲ ਇੱਕੋ ਰੰਗ ਆ, ਕਾਲੀ
ਇਹ ਵੀਰ ਜੀ ਐ ਥਣ ਨਾ ਧਾਰਾਂ ਵਾ ਘੱਟ ਬਹਿਣੀ ਵਾਲੇ ਮਗਰਲੇ ਚੋਂ।
ਆ ਬਹਿਣੀ ਵਾਲਾ ਮਗਰ ਆ, ਮਗਰਲੇ ਚੋਂ।
ਹਾਂ, ਕਿਉਂ ਆਪਾਂ ਤਿੱਲੜ ਕਰਕੇ ਗਾਂ ਲਈ ਆ।
ਅੱਛਾ ਜੀ।
ਬਾਕੀ ਥਣ ਸਾਢੇ ਤਿੰਨ ਆ ਤੇ ਆਪਾਂ ਤਿੰਨਾਂ ਕਰਕੇ ਥਣਾਂ ਲਈ ਆ।
ਹੂੰ
ਬਾਕੀ ਦੁੱਧ ਗਾਂ ਭਰਦੀ ਆ ਸਤਾਰਾਂ ਅਠਾਰਾਂ ਕਿਲੋ।
ਹੂੰ
ਤੇ ਮੈਂ ਕਿਹਾ ਮੈਂ ਕੋਲ ਨਹੀਂ ਦੁੱਧ ਪੰਦਰਾਂ ਵੀ ਦੇ ਜੂ ਤਾਂ ਵੀ ਬੜਾ। ਬਾਕੀ ਪਲੀ ਪਲੋਸੀ ਚੰਗੀ ਗਾਂ।
ਨਹੀਂ ਪਲੀ ਪੁਲੀ ਤਾਂ ਚੰਗੀ ਆ।
ਹਾਂਜੀ ਹਾਂਜੀ, ਬਾਕੀ ਬੰਦੇ ਆਪਾਂ ਆਪਦੇ ਸੱਜਣ ਕੋਲ ਲਈ।
ਅੱਛਾ ਆ, ਮਤਲਬ ਹੁਣ ਆਪਾਂ ਜਦੋਂ ਸੇਲ ਕਰਨੀ ਹੁਣ ਤਿਲ ਕਹਿ ਕੇ ਦਵਾਂਗੇ, ਮਤਲਬ ਕੁਝ ਕੁ ਧਾਰਾਂ ਆਉਂਦੀਆਂ ਨੇ।
ਹੁਣ ਤੇ ਲੱਗੇ ਕਿ ਦੇਣੀ ਵੀਰ, ਆਉਂਦੇ ਸਾਢੇ ਤਿੰਨ ਆ ਤੇ ਆਪਾਂ ਤੇ ਲੱਗੇ ਕਿ ਦੇਣੀ, ਕਿਉਂ ਅਗਲਾ ਕੱਲ ਨੂੰ ਲਾਮਣ ਦਾ ਵੀ ਜਿੰਨੇ ਰਕਮ ਲਾਉਣੀ।
ਹਾਂ ਹੂੰ
ਬਾਕੀ ਦੁੱਧ ਗਾਂ ਮੇਰੀ ਸਤਾਰਾਂ ਅਠਾਰਾਂ ਕਿਲੋ ਨਾ ਭਰੇ ਫਿਰ ਫਾਇਦਾ ਕੀ ਹੋਇਆ?
ਹੂੰ ਤੇ ਇਹ ਸਾਹੀਵਾਲ ਪੱਖ ਜਿਹੜਾ ਦੋਸਤੋ ਇਹ ਰੱਖਦੀ ਆ ਤੇ ਸਿੰਘ ਬੇਸ਼ੱਕ ਹੈਗੇ ਆ, ਬਾਕੀ ਸੀਲ ਸਾਊ ਆ ਪੂਰੀ।
ਹਾਂਜੀ, ਬਾਕੀ ਥਣ ਚੰਗਾ। ਇਹ ਗਾਂ ਪੂਰਾ ਮਹੀਨਾ ਲੈ ਨਹੀਂ, ਤੀਜਾ ਸੂ ਗਿਆ ਕੀ, ਭਾਵੇਂ ਦੂਜਾ ਕਹਿ ਕੇ ਵੀਰ, ਪਰ ਨਹੀਂ ਤੀਜਾ ਸੂਣਾ ਗਾਂ ਨੇ ਸੂਆ।
ਸੂਆ ਦੂਜਾ ਕਿ ਤੀਜਾ ਸੂਪੂਗੀ ਇਹ? ਤੀਜਾ ਘੱਟੋ ਘੱਟ ਹੋਊਗਾ।
ਪਲੀ ਪਲੋਸੀ ਚੰਗੀ ਵੈਲ,
ਹੂੰ ਲਓ ਜੀ ਤੀਜਾ ਸੂਆ, ਠੀਕ ਹੈ।
ਠੰਡੀ ਬੜੀ।
ਤੇ ਬਾਕੀ ਥਣ ਦੀ ਵੀ ਜਿਹੜਾ ਵੇਰਵਾ ਹੈਗਾ ਥਣ ਦਾ ਦੇਤਾ ਵੀ ਬਹਿਣੀ ਵਾਲਾ ਜਿਹੜਾ ਮਗਰਲਾ ਥਣ ਆ ਉਹ ਕੁਝ ਕੁ ਧਾਰਾਂ ਆਉਂਦੀਆਂ ਜ਼ਰੂਰ ਆ, ਪਰ ਕਿਸੇ ਵੀਰ ਨੇ ਸੌਦਾ ਕਰਨਾ ਤੁਸੀਂ ਬੇਸ਼ੱਕ ਤਿਲ ਸਮਝ ਕੇ ਤੁਸੀਂ ਸੌਦਾ ਕਰਿਓ, ਠੀਕ ਆ।
ਬਾਕੀ ਥਣ ਥਣ ਬਹੁਤ ਚੰਗੇ ਆ।
ਬਾਕੀ ਤਿੰਨੇ ਬਾਕੀ ਟਿੱਪਣ ਟੁੱਪਣ
ਵੇ ਇੱਕ ਥਣ ਐ ਰੀ ਨਾ ਭਰਾਇਓ, ਕੋਈ ਭੂਰ ਛਟਾ ਕੋਈ ਥਣ ਘੱਟ ਵੱਧ ਨਹੀਂ, ਤਿੰਨਾਂ ਚ ਨਿਕਲੂ।
ਟਿੱਪਣ ਹੈ ਜੀ। ਠੀਕ ਹੈ ਬਾਈ ਸੁਖਦੇਵ, ਤੇ ਇਹਨੂੰ ਵੀ ਦਿਖਾਈਏ ਤੋਰ ਕੇ।
ਹਾਂਜੀ ਹਾਂਜੀ,
ਦਿਨ ਲੈ ਜੂ ਅਜੇ ਵੀ ਨਾ ਪੰਦਰਾਂ ਕੁ ਲੈ ਜੂ ਕਿ ਘੱਟ ਹੀ ਮਹੀਨਾ ਕੱਚੀ ਅਜੇ।
ਨਹੀਂ ਜੀ, ਇਹਨੇ ਮਹੀਨਾ ਲੈਣਾ ਗਾਂ ਨੇ, ਮਹੀਨਾ ਪੂਰਾ ਕੱਚਿਆ। ਮੈਂ ਗਲਤ ਗੱਲ ਨਹੀਂ ਕਰਨੀ, ਆਪਾਂ ਚਾਲੀ ਦਿਨ ਕਹਿ ਕੇ ਦੇਣੀ ਫਿਰ ਵੀ ਗਾਂ।
ਹਾਂ
ਹਾਂਜੀ, ਇਹ ਨਾ ਬੱਝੀ ਰਹੀ ਇੱਕੇ ਥਾਂ ਗਾਂ, ਕਿਸੇ ਨੇ ਘਰੋਂ ਬਾਹਰ ਹੀ ਨਹੀਂ ਕੱਢੀ।
ਹਾਂ
ਇਹ ਡਰਦੀ ਬਹੁਤ ਜ਼ਿਆਦਾ ਭਰ ਭਜਦੀ ਗਾਂ।
ਹਾਂ ਘੱਟੋ ਘੱਟ ਮਹੀਨਾ ਚਾਲੀ ਦਿਨ ਪੂਰੇ, ਠੀਕ ਆ।
ਹਾਂਜੀ ਹਾਂਜੀ,
ਕੱਚੀ ਆ, ਮਹੀਨਿਆਂ ਤੋਂ ਚਾਲੀ ਦਿਨ ਪੂਰੇ ਕੱਚੀ ਆ।
ਬਾਕੀ ਗਾਂ ਲਾਏ ਪਈ ਆ, ਮਹੀਨੇ ਕੋਈ ਦੋ ਚਾਰ ਦਿਨ ਘੱਟ ਵੀ ਲੈ ਜੇ, ਆਪਾਂ ਫਿਰ ਪੰਜ ਸੱਤ ਦਿਨ ਵੱਧ ਹੀ ਆਨੇ ਗਾਂ।
ਤੇ ਹੂੰ ਗਾਂ ਕਾਹਦੀ ਇਹ ਬੈਲ ਆ ਤਕੜਾ ਹਨਾ।
ਬਸ
ਤੇ ਬਾਕੀ ਹਜੇ ਦੋਸਤੋ ਬਿਲਕੁਲ ਨੇੜੇ ਜੇ ਬਣਨਾ ਸ਼ੁਰੂ ਹੋਣਾ, ਜਿੱਦਾਂ ਕਿ ਸਾਰੇ ਵੀਰਾਂ ਨੂੰ ਪਤਾ ਹੀ ਆ, ਦਿਨ ਹਜੇ ਚੰਗੇ ਖਾਸੇ ਪਏ ਆ। ਤੇ ਬਾਈਆਂ ਦਾ ਵੀ ਘੱਟੋ ਘੱਟ ਬਣੂ, ਕਿਉਂਕਿ ਉੱਤੋਂ ਬਹੁਤ ਜ਼ਿਆਦਾ ਰਾਜੀ ਆ, ਵਜਨ ਲੋਡ ਵਾਲੀ ਆ। ਸੋ ਉਹਨਾਂ ਕੁ ਥੱਲਿਓ ਬਣਨ ਦੀ ਉਮੀਦ ਆ।
ਬਾਕੀ ਗਾਂ ਦੇ ਲਾਲ ਲੂਟ ਬੜੇ ਢਿੱਲੇ ਆ। ਦੇਖੋ ਗਾਂ ਦੇ ਨਾ ਬਹੁਤ ਜ਼ਿਆਦਾ ਲਾਲ ਢਿੱਲੇ ਆ।
ਹੂੰ
ਲਾਏ ਪਈ ਹੈਗੀ ਗਾਂ ਤਾਂ, ਭਾਵੇਂ ਲੈਣ ਨੂੰ ਮਹੀਨੇ ਕੋਈ ਪੰਜ ਚਾਰ ਦਿਨ ਘੱਟ ਸੂਬੇ ਦੇ ਉੱਤੇ ਲੈ ਜੂ, ਪਰ ਆਪਾਂ ਉੱਤੇ ਕਹੀ ਕੇ ਦੇਣੇ।
ਬਿਲਕੁਲ।
ਹਾਂਜੀ,
ਵੈਸੇ ਉਹ ਥਣੋਂ ਥੋੜੀ ਮਾਰ ਪੈਂਦੀ ਆ, ਨਹੀਂ ਤਾਂ ਮੈਨੂੰ ਤਾਂ ਸ਼ਾਇਦ ਵੀਹ ਤੋਂ ਪਲੱਸ ਵਾਲੀ ਹੋਵੇ, ਵੈਸੇ ਵੀਹ ਭਲਾ ਬਾਹਰ ਹੀ ਚੱਲਦੀ ਹੋਵੇ।
ਫੇਰ ਤੇ ਦੁੱਧ ਗਾਂ ਤੇਈ ਚੌਵੀ ਕਿਲੋ ਭਰੂਗੀ, ਜੇ ਗਾਂ ਦਾ ਥਣ ਹੁੰਦਾ ਨਾ ਉਹ ਵੀ ਚੱਲਦਾ, ਤੇਈ ਚੌਵੀ ਕਿਲੋ ਦੁੱਧ ਗਾਂ ਦੇਣਾ।
ਹੂੰ ਤਾਂ ਸੁਖਦੇਵ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਮੁੱਲ ਛੋਟਾ ਜਿਹਾ ਕਰਨਾ, ਜ਼ਿਆਦਾ ਵੱਡਾ ਨਹੀਂ ਕਰਨਾ।
ਹਾਂ
ਮੁੱਲ ਕਰਨ ਜੋ ਮਰਜ਼ੀ ਕਰੀਏ, ਅਠਾਰਾਂ ਹਜ਼ਾਰ ਦੀ ਗਾਂ ਦੇਣੀ ਹੁਣ। ਹੁਣ ਅਠਾਰਾਂ ਹਜ਼ਾਰ ਦੀ ਦੇਣੀ, ਜਦੋਂ ਗਾਂ ਤਿਆਰ ਹੋ ਗਈ ਉਦੋਂ ਮੁੱਲ ਹੋਰ ਕਰਾਂਗੇ ਜੇ ਰਹੀ।
ਅਠਾਰਾਂ ਹਜ਼ਾਰ ਦਾ। ਅੱਛਾ ਸੁਖਦੇਵ ਸਿੰਘ, ਐਂ ਗੱਲ ਆ ਵੀ ਵੀਰ ਜੇ ਪੈਂਤੀ ਤੋਂ ਚਾਲੀ ਦਿਨ ਲੈਂਦੀ ਆ ਉਹ ਤਾਂ ਮੰਨਣ ਦੇ ਵਿੱਚ ਠੀਕ ਹੈ, ਜੇ ਇਸ ਤੋਂ ਜ਼ਿਆਦਾ ਲੈ ਜਾਊਗੀ ਫਿਰ, ਜਾਂ ਮਹੀਨਾ ਦੋ ਤਿੰਨ ਮਹੀਨੇ ਢਾਈ ਤਿੰਨ ਹੀ ਲੈ ਗਈ ਫਿਰ
ਆਪਾਂ ਦੇਣੇ ਚਾਲੀ ਦਿਨ ਕੀਤੀ ਆ, ਉਹਦਾ ਜੁਰਮਾਨਾ ਭਰ ਦਾਂਗੇ।
ਸੇਵਾ ਸੰਭਾਲ ਦਾ ਕੋਈ ਖਰਚਾ ਵਰਚਾ ਬਾਅਦ 'ਚ।
ਮੈਂ ਨਾ ਉਹ ਦਵਾਂਗੇ ਤੇ ਜੇ ਗਾਂ ਚਾਲੀਆਂ ਦਿਨਾਂ ਤੋਂ ਵੱਧ ਦਿਨ ਲੈ ਜੇ ਤੇ।
ਠੀਕ ਠੀਕ ਹੈ ਜੀ।
ਹਾਂਜੀ,
ਪੈਂਤੀ ਤੋਂ ਚਾਲੀ ਦਿਨ ਜਿਹੜੇ ਦੋਸਤੋ ਬਿਲਕੁਲ ਤੁਸੀਂ ਮੰਨ ਕੇ ਸੌਦਾ ਕਰਨਾ। ਅਠਾਰਾਂ ਹਜ਼ਾਰ ਆ, ਰੇਟ ਵੀ ਬੜਾ ਛੋਟਾ ਹੈ, ਇੱਕ ਥਣੋਂ ਤਿਲ ਆ। ਪ੍ਰੋਪਰ ਥਣ ਵਰਤੇ ਹੁੰਦੇ ਚੱਲਦੇ ਹੁੰਦੇ ਤੇ ਫਿਰ ਰੇਟ ਕੋਈ ਹੋਰ ਵੱਖਰੇ ਵੀ ਹੋ ਸਕਦੇ ਸੀਗੇ। ਫਿਲਹਾਲ ਅਠਾਰਾਂ ਹਜ਼ਾਰ ਵਿੱਚੋਂ ਮੌਕੇ ਤੇ ਕੋਈ ਰੱਸਾ ਛੜਾਈ ਕੋਈ ਛੋਟ ਛੱਪਾ।
ਇਹ ਗਾਂ ਨਹੀਂ ਕੋਈ ਆਖੇ ਤੇ ਜਿੱਥੇ ਲੱਖ ਰੁਪਈਆ ਮੈਂ ਤੇ ਲਾਤਾ ਮੈਂ ਹੀ ਲੈ ਲਈ ਆ।
ਹਾਂ
ਇਹ ਗਾਂ ਨਹੀਂ ਸਮਝ ਲਓ ਮੈਂ ਆ, ਜਿੱਡੀ ਪਲੀ ਪਲੋਸੀ ਗਾਂ ਨੂੰ ਥਣ ਚੱਡਾ ਲੱਗਣਾ ਗਾਂ।
ਹਾਂ ਬਿਲਕੁਲ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਗਾ ਜੀ।
ਬਸ
ਤੇ ਸੋ ਬਾਕੀ ਅੱਜ ਫਿਲਹਾਲ ਸੁਖਦੇਵ ਆ ਪਸ਼ੂ ਸੀਗੇ।
ਇੰਨੇ ਡੰਗਰੇ ਅੱਜ ਵੀਰੇ।
ਤੇ ਵੀਰੇ ਆ ਬੋਲ ਕੇ ਸੰਪਰਕ ਨੰਬਰ।
ਤਿਹੱਤਰ ਚਾਰ ਪਝੱਤਰ ਛਿਆਸੀ ਪੰਜ ਬਾਈ।
ਹਾਂਜੀ ਠੀਕ ਹੈ ਜੀ।
ਹਾਂਜੀ ਵੀਰੇ,
ਸੋ ਦੋਸਤੋ ਸਨ ਮੇਰੇ ਨਾਲ ਵੀਰ ਸੁਖਦੇਵ ਸਿੰਘ, ਪਿੰਡ ਮਾਣੋਚਾਹਲ। ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਡਾਲੇ ਕੇ ਪਿੰਡ ਬਿਲਕੁਲ ਲਾਗੇ ਆ। ਤੇ ਤਰਨਤਾਰਨ ਤੋਂ ਜੇਕਰ ਦੋਸਤੋ ਆਪਾਂ ਦੂਰੀ ਦੇਖੀਏ ਤਾਂ ਦਸ ਕੁ ਕਿਲੋਮੀਟਰ ਦੀ ਆ। ਪਿੰਡ ਪਹੁੰਚ ਕੇ ਤੁਸੀਂ ਤਸੱਲੀ ਨਾਲ ਜਿਹੜੇ ਪਸ਼ੂ ਦਿਖਾਏ ਗਏ ਆ ਨਰਕ ਪਰਖ ਕਰਕੇ ਤਸੱਲੀ ਕਰ ਸਕਦੇ ਹੋ, ਦੋ ਟਾਈਮ ਚਵਾਈ ਕਰ ਸਕਦੇ ਹੋ। ਜਿਹੜੀ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਇਹ ਵੈੜ ਦਿਖਾਈ ਹੈ। ਬਾਕੀ ਤਿੱਬ ਕੇ ਪਸ਼ੂ ਤਸੱਲੀ ਕਰਨ ਤੋਂ ਬਾਅਦ ਸੌਦਾ ਕਰ ਸਕਦੇ ਹੋ।
ਬਾਕੀ ਜੇ ਕੋਈ ਗੱਲ ਹੋਊ ਆਪਾਂ ਫੋਨ ਤੇ ਪਹਿਲਾਂ ਦੱਸਾਂਗੇ, ਕੋਈ ਫਾਲਟ ਨਹੀਂ ਹੈਗਾ ਗਾਂ 'ਚ।
ਹੂੰ ਠੀਕ ਹੈ, ਬਿਲਕੁਲ ਬਿਲਕੁਲ।
ਜੇ ਕੋਈ ਹੋਊ ਤਾਂ ਆਪਾਂ ਪਹਿਲਾਂ ਫੋਨ ਤੇ ਕਰਾਂਗੇ। ਹਾਂਜੀ ਹਾਂਜੀ।
ਤੇ ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।